ਆਮ ਆਦਮੀ ਪਾਰਟੀ ਦੇ ਕਾਉਂਸਲਰ ਕ腐ਸ਼ਨ ਕਰ ਰਹੇ ਨੇ ਅਸੀਂ ਉਸ ਚੀਜ਼ ਦੇ ਖਿਲਾਫ ਹੈ ਨੇਚ ਐਕਟ ਦੇ ਹਿਸਾਬ ਦੇ ਨਾਲ ਰੂਲ ਦੇ ਹਿਸਾਬ ਦੇ ਨਾਲ ਇੱਕ ਮੀਟਿੰਗ ਮਹੀਨੇ ਬਾਅਦ ਬੁਲਾਉਣੀ ਚਾਹੀਦੀ ਹੈ 3 ਮਹੀਨੇ ਹੋ ਗਏ ਨੇ ਹਾਊਸ ਦੀ ਮੀਟਿੰਗ ਨਹੀਂ ਬੁਲਾਈ ਕਿਉਂਕਿ ਜਾਲੀ ਮੇਅਰ ਬੈਠਾ ਹੈ ਇਹਦੇ ਕੋਲ ਆਪਣੀ ਮੈਜੋਰਟੀ ਨਹੀਂ ਹੈ ਤੇ ਟੈਕਸਾਂ ਦਾ ਪੈਸਾ ਲੋਕਾਂ ਦੇ ਹੱਕਾਂ ਦਾ ਪੈਸਾ ਜਿਹੜਾ ਕਾਰਪੋਰੇਸ਼ਨ ਟੈਕਸ ਲੈਂਦੀ ਹੈ ਉਹ ਇਹਨਾਂ ਦੀ ਬੋਝਾਂ ਜੇ ਨਹੀਂ ਜਾਣਦੇ ਅਸੀਂ ਸਾਰੇ ਕਾਉਂਸਲਰ ਨਾਲ ਗੱਲ ਕੀਤੀ ਹੈ ਹਰੇ ਕਾਂਗਰਸ ਦੇ ਕਾਉਂਸਲਰ ਸਬੰਧ ਕਰਦੇ ਹੋਏ ਹੈ ਅਸੀਂ ਕਮਿਸ਼ਨਰ ਸਾਹਿਬ ਨੂੰ ਇੱਕ ਮਿੰਟ ਇੱਕ ਮਿੰਟ ਲੈਟਰ ਦਿੱਤੀ ਹੈ ਕਿ ਮਹੀਨੇ 'ਚ ਐਕਟ ਦੇ ਹਿਸਾਬ ਦੇ ਨਾਲ ਰੂਲ ਦੇ ਹਿਸਾਬ ਦੇ ਨਾਲ ਇੱਕ ਮੀਟਿੰਗ ਮਹੀਨੇ ਬਾਅਦ ਬੁਲਾਉਣੀ ਚਾਹੀਦੀ ਹੈ ਇਹ ਜਿਹੜੀ ਅੰਮ੍ਰਿਤ ਸਰ ਕਾਰਪੋਰੇਸ਼ਨ ਹੈ ਇੱਕ ਮਿੰਟ ਯਾਰ ਸਾਇਲੈਂਸ ਇਹਨਾਂ ਨੇ ਢਾਈ ਮਹੀਨੇ ਹੋ ਗਏ ਨੇ ਹਾਊਸ ਹੀ ਮੀਟਿੰਗ ਨਹੀਂ ਬੁਲਾਈ ਕਿਉਂਕਿ ਜਾਲੀ ਮੇਅਰ ਬੈਠਾ ਹੈ ਇਹਦੇ ਕੋਲ ਆਪਣੀ ਮੈਜੋਰਟੀ ਨਹੀਂ ਹੈ ਹਾਊਸ 'ਚ ਜੋ ਪਿਛਲੀ ਵਾਰ ਹੋਇਆ ਸਾਡੇ ਕਾਂਗਰਸ ਦੇ ਭਾਪੀ ਔਰ ਅਕਾਲੀ ਦਲ ਨੇ ਇਹਨਾਂ ਨੂੰ ਕਿਸੇ ਚੀਜ਼ ਤੇ ਵੀ ਮੋਹਰ ਨਹੀਂ ਲਾਈ ਉਹ ਪਾਸ ਨਹੀਂ ਕੀਤਾ ਇਹਨਾਂ ਨੇ ਸਰਕਾਰ ਨੇ ੱੱਕੇ ਨਾਲ ਹੀ ਕਮੇਟੀਆਂ ਦੀ ਅਪਰੂਵਲ ਕੰਮਾਂ ਦੀ ਅਪਰੂਵਲ ਅਸੀਂ ਕੰਮਾਂ ਨੂੰ ਰੋਕਣਾ ਨਹੀਂ ਚਾਹੁੰਦੇ ਬਟ ਜਿਸ ਪੱਧਰ ਤੇ ਕਾਰਪੋਰੇਸ਼ਨ ਚ ਇਹ ਜਾਲੀ ਮੇਅਰ ਕ腐ਸ਼ਨ ਕਰ ਰਿਹਾ ਆਮ ਆਦਮੀ ਪਾਰਟੀ ਦੇ ਕਾਉਂਸਲਰ ਕ腐ਸ਼ਨ ਕਰ ਰਹੇ ਨੇ ਅਸੀਂ ਉਸ ਚੀਜ਼ ਦੇ ਖਿਲਾਫ ਹੈ ਲੋਕਾਂ ਦਾ ਪੈਸਾ ਹੈ ਲੋਕਾਂ ਦੇ ਟੈਕਸਾਂ ਦਾ ਪੈਸਾ ਹੈ ਲੋਕਾਂ ਦੇ ਹੱਕਾਂ ਦਾ ਪੈਸਾ ਜਿਹੜਾ ਕਾਰਪੋਰੇਸ਼ਨ ਟੈਕਸ ਲੈਂਦੀ ਆ ਉਹ ਇਹਨਾਂ ਦੀ ਬੋਝਾਂ ਤੇ ਨਹੀਂ ਜਾਣ ਦੇਵਾਂਗੇ ਅਸੀਂ ਸਾਰੇ ਕਾਉਂਸਲਰ ਨੇ ਅੱਜ ਗੱਲ ਕੀਤੀ ਹੈ ਸੋ ਇਦਾਂ ਦੀ ਜਿਹੜੀ ਗੱਲਾਂ ਨੇ ਸ਼ਹਿਰ 'ਚ ਅੱਜ ਡਵੈਲਪਮੈਂਟ ਬਿਲਕੁਲ ਹੀ بارشਾਂ ਦਾ ਮੌਸਮ ਹੈ ਡੀਸਲਟਿੰਗ ਹੋ ਨਹੀਂ ਰਹੀ ਸ਼ਹਿਰਾਂ 'ਚ ਮਲਕੀ ਜੇ ਕਿਤੇ ਪ੍ਰਮਾਤਮਾ ਨਾ ਖੁਦਾ ਨਾ ਖਾਸ ਤੱਕ ਕੋਈ ਇਦਾਂ ਦੀ ਪਾਣੀ ਆ ਗਿਆ ਫਲਡ ਆ ਜਾਂ ਤੇ ਸਾਰਾ ਸ਼ਹਿਰ ਹੀ ਡੁੱਬ ਜਾਏਗਾ ਉਸ ਵਾਰ ਕਿਸੇ ਅਫਸਰ ਦਾ ਧਿਆਨ ਨਹੀਂ ਕਾਉਂਸਲਰਾਂ ਨੇ ਸ਼ਿਕਾਇਤ ਕੀਤੀ ਆ ਕਿ ਜਿਹੜੇ ਅਫਸਰ ਨੇ ਉਹ ਸਾਡੇ ਕਾਂਗਰਸੀ ਕਾਉਂਸਲਰਾਂ ਦੇ ਫੋਨ ਨਹੀਂ ਚੁੱਕਦੇ ਔਰ ਜਿਹੜੇ ਹਾਰੇ ਹੋਏ ਆਮ ਆਦਮੀ ਪਾਰਟੀ ਦੇ ਕਾਉਂਸਲਰ ਨੇ ਉਹਨਾਂ ਦੇ ਫੋਨ ਚੁੱਕਦੇ ਨੇ ਉਹਨਾਂ ਦੇ ਘਰਾਂ 'ਚ ਬੈਠਦੇ ਕੰਮ ਫਿਰ ਨਹੀਂ ਕੋਈ ਕਰਦੇ ਸਿਰਫ ਤੇ ਸਿਰਫ ਮੈਂ ਸਮਝਣਾ ਇੱਕ ਜਿਹੜਾ ਜਾਲੀ ਮੇਅਰ ਔਰ ਜਿਹੜੇ ਇਹਨਾਂ ਦੇ ਕਾਉਂਸਲਰ ਨੇ ਸ਼ਹਿਰ ਨੂੰ ਲੁੱਟਣ ਵੱਲ ਲੱਗੇ ਨੇ ਅੱਜ ਅਸੀਂ ਉਹਦੀ ਬਾਤ ਚੁੱਕੀ ਮੈਂ ਕਾਫੀ ਵਾਰ ਤੁਹਾਡੇ ਕੋਲ ਮੈਂ ਦੱਸਿਆ ਗਿਆ ਪਰ ਉਹਨਾਂ ਨੇ ਵੀ ਹਾਲੇ ਦੇਖੋ ਅਸੀਂ ਇਸ ਗੱਲ ਦਾ ਇਹ ਰੋਣਾ ਰੋਣਿਆ ਕਿ ਲਿਖ ਲੈ ਕੇ ਸਾਡਾ ਦੇ ਅਸੀਂ ਦੇ ਕਮਿਸ਼ਨਰ ਸਾਹਿਬ ਅੱਕੇ ਜਾ ਕੇ ਗੱਲ ਕਰ ਸਨ ਕਮਿਸ਼ਨਰ ਸਾਹਿਬ ਗੱਲ ਵੀ ਸੁਣਦੇ ਨੇ ਬਟ ਕੰਮ ਕੋਈ ਨਹੀਂ ਹੋ ਰਿਹਾ ਕੋਈ ਡਿਵੈਲਪਮੈਂਟ ਦਾ ਕੰਮ ਨਹੀਂ ਹੋ ਰਿਹਾ ਕੋਈ ਟੈਂਡਰ ਸਿਰੇ ਨਹੀਂ ਚੜ ਰਿਹਾ ਅੱਜ 2.5 ਮਹੀਨੇ ਹੋ ਗਏ ਪਿਛਲੀ ਮੀਟਿੰਗ ਤੋਂ ਅਗਲੀ ਮੀਟਿੰਗ ਨਹੀਂ ਬੁਲਾਈ ਗਈ ਐਸੇ ਕਰਕੇ ਤੇ ਬੁਲਾਈ ਨਹੀਂ ਜਾਂਦੀ ਵੀ ਕਿ ਇਹਨਾਂ ਕੋਲ ਮੈਜੋਰਟੀ ਨਹੀਂ ਫਿਰ ਕਾਂਗਰਸੀ ਡੋਲ ਅਪਾਨਗੇ ਕਿਉਂਕਿ ਆਡੀ ਗੱਲ ਸੁਣੀ ਨਹੀਂ ਜਾ ਰਹੀ ਅਸੀਂ ਆਪਣਾ ਹੱਡਾ ਰਾਈਟ ਹੈ ਅਸੀਂ ਲੋਕਾਂ ਦੀ ਬਾਤ ਚੁਕਰੀਆ ਲੋਕਾਂ ਦੀ ਜਿਹੜੇ ਵਾਅਦੇ ਕੀਤੇ ਨੇ ਇਲੈਕਸ਼ਨਾਂ ਦੇ ਅਸੀਂ ਪੂਰੇ ਕਰਦੇ ਪਰ ਕਾਹਦੇ ਤੁਸੀਂ ਹਾਊਸ ਦੀ ਮੀਟਿੰਗ ਨਹੀਂ ਤੋਂ ਮੰਨਦੇ ਨਹੀਂ ਕਿ ਹਾਊਸ ਦੀ ਮੀਟਿੰਗ ਕੋਰਕਾਲ ਦੇਖੋ ਲੋਕਾਂ ਦੇ ਕੰਮ ਤੇ ਕਰਾਉਂਦੇ ਆ ਨਾ ਜੀ ਜੇ ਇਹ ਸਰਕਾਰ ਨੇ ਧੱਕਾ ਕਰਤਾ ਤਾਂ ਮਿਲ ਗਈ ਲੋਕਾਂ ਦੀ ਥੋੜੀ ਗਲਤੀ ਹੈ ਅੱਜ ਜਾਲੀ ਮੇਅਰ ਬਹਿ ਗਿਆ ਅਸੀਂ ਉਹ ਮੇਅਰ ਤੇ ਮੰਨਦੇ ਨਹੀਂ ਅਸੀਂ ਕਮਿਸ਼ਨਰ ਸਾਹਿਬ ਨੂੰ ਕਹਿੰਨੇ ਕਿ ਤੁਸੀਂ ਹਾਊਸ ਦੀ ਮੀਟਿੰਗ ਤੇ ਆਓਗੇ ਬਿਲਕੁਲ ਆਵਾਂਗੇ ਕੰਪੀਟੈਂਟ ਅਥਾਰਟੀ ਕਮਿਸ਼ਨਰ ਹੈ ਕਮਿ ਕਰਾ ਸਕਦੇ ਨੇ ਅਸੀਂ ਕਮਿਸ਼ਨਰ ਸਾਹਿਬ ਨੂੰ ਰਿਕੁਐਸਟ ਕਰ ਰਹੇ ਆ ਇਸ ਜਾਲੀ ਮੇਰ ਕਦੋਂ ਅਸੀਂ ਜਾਂਦੇ ਨਹੀਂ ਨਾ ਸਾਡਾ ਕੋਈ ਕਾਉਂਸਲਰ ਜਾਂਦਾ ਲੋਕਾਂ ਦੇ ਕੰਮ ਨਹੀਂ ਹੋ ਰਹੇ ਫਿਰ ਵੀ ਤੁਸੀਂ ਅੱਜ ਲੋਕਾਂ ਦੀ ਜਿਹੜੀ ਆਵਾਜ਼ ਲੈ ਕੇ ਆਏ ਹੋ ਦੇਖੋ ਲੋਕਾਂ ਦੇ ਕੰਮ ਨਹੀਂ ਅਸੀਂ ਕਾਂਗਰਸ ਸਰਕਾਰ ਹੈ ਅਸੀਂ ਲੋਪੋਜੀਸ਼ਨ ਦੇ ਸਾਡਾ ਹੱਕ ਹੈ ਆਪਾਂ ਲੋਕਾਂ ਦੀ ਬਾਤ ਚੁੱਕੀ ਲੋਕਾਂ ਨੇ ਸਾਨੂੰ ਵੋਟਾਂ ਪਾਈਆਂ ਲੋਕਾਂ ਨੇ ਸਾਨੂੰ ਕਾਉਂਸਲਰ ਬਣਾਇਆ ਲੋਕਾਂ ਨਾਲ ਅਸੀਂ ਵਾਅਦੇ ਕੀਤੇ ਨੇ ਔਰ ਲੋਕਾਂ ਨੂੰ ਸਾਡੇ ਤੋਂ ਮੀਤ ਸੀ ਤੇ ਲੋਕਾਂ ਨੇ ਸਾਨੂੰ ਮੈਜੋਰਟੀ ਚ ਲਿਆਂਦਾ ਪਾਵੇਂ ਅਸੀਂ ਆਪਣਾ ਮੇਅਰ ਨਹੀਂ ਬਣਾ ਸਕੇ ਤੱਕਾ ਤੱਕਾ ਹੋਇਆ ਸਾਡੇ ਨਾਲ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਅਸੀਂ ਆਪਣਾ ਮੇਅਰ ਨਹੀਂ ਬਣਾ ਸਕੇ ਪਰ ਅਸੀਂ ਲੋਕਾਂ ਦੀ ਆਵਾਜ਼ ਤੇ ਚੁੱਕਾਂਗੇ ਜੇ ਅਸੀਂ ਘਰਾਂ 'ਚ ਬਹਿ ਜਾਂਦੇ ਲੋਕਾਂ ਨੂੰ ਵੀ ਸਾਡੇ ਤੇ ਵਿਸ਼ਵਾਸ ਖਤਮ ਹੋ ਜਾਏਗਾ ਬਿਕਾਜ਼ ਅੱਜ ਤੁਸੀਂ ਮਿਲ ਕੇ ਆਏ ਹੋ ਕਮਿਸ਼ਨਰ ਸਾਹਿਬ ਜੀ ਤੁਹਾਨੂੰ ਕੀ ਲੱਗਦਾ ਕਿ ਕਮਿਸ਼ਨਰ ਸਾਹਿਬ ਨੇ ਕੋਈ ਤੁਹਾਡੀ ਸਰਵਾਈ ਕਰਾਂਗੇ ਕਿ ਉੱਥੇ ਉੱਥੇ ਵਗਦਾ ਰਹੇਗਾ ਪ੍ਰਸਤਾਵ ਦੇਖੋ ਮੈਂ ਇੱਕ ਗੱਲ ਕਹਿਣਾ ਚਾਹਾਂਗਾ ਕਮਿਸ਼ਨਰ ਸਾਹਿਬ ਨੂੰ ਅਸੀਂ ਆਪਣੀ ਗੱਲਾਂ ਕਹੀਆਂ ਪਰ ਮੈਨੂੰ ਲੱਗਦਾ ਹੈ ਕਮਿਸ਼ਨਰ ਸਾਹਿਬ ਵੀ ਸਰਕਾਰ ਦੇ ਥੋੜੀ ਜੀ ਬਾਉਂਡੇਸ਼ਨ 'ਚ ਆ ਜਾਂਦੇ ਨੇ ਅਫਸਰਾਂ ਨੂੰ ਉਹਨਾਂ ਦੀ ਮੰਨਣੀ ਪੈਂਦੀ ਹੈ ਬਟ ਫਿਰ ਵੀ ਸਾਨੂੰ ਉਮੀਦ ਹੈ ਕਮਿਸ਼ਨਰ ਸਾਹਿਬ ਤੇ ਕਿ ਉਹ ਜਿਹੜੀਆਂ ਸਾਡੀਆਂ ਗੱਲਾਂ ਦੇ ਜਿਹੜੇ ਅਸੀਂ ਕੰਮ ਕਹੇ ਨੇ ਜੈਨੂਇਨ ਜਿਹੜੇ ਕੰਮ ਹੈ ਜਿਹੜੇ ਪ੍ਰਾਇਓਰਟੀ ਦੇ ਲੋਕਾਂ ਦੇ ਕੰਮ ਉਹਨਾਂ ਵਾਲੇ ਉਹ ਕਰਨਗੇ ਸਾਨੂੰ ਪੂਰੀ ਉਮੀਦ ਹੈ ਡੀਸੈਲਟਿੰਗ ਪ੍ਰਾਇਓਰਟੀ ਨਹੀਂ ਹੀ ਕੁੜਾ ਦੀ ਲਿਫਟਿੰਗ ਪ੍ਰਾਇਓਰਟੀ ਤੋਂ ਵਿਗੰਦ ਕਿਉਂ ਬਹੁਤ ਵਿਸ਼ਵਾਸ ਦਿੱਤਾ ਉਹਨਾਂ ਨੇ ਅੱਜ ਸਾਨੂੰ ਵਿਸ਼ਵਾਸ ਦਿੱਤਾ ਹੈ ਕਿ ਡੀਸੈਲਟਿੰਗ ਵਾਲੀ ਗਲਤ ਸਾਰੇ ਕਾਉਂਸਲਰਾਂ ਨੇ ਰੱਖੀ ਹੈ कि ਅਸੀਂ ਡੀ ਸੈਟਿੰਗ ਤੇ ਤੁਹਾਨੂੰ 4-4 ਬੰਦੇ ਜਲਦੀ ਪ੍ਰੋਵਾਈਡ ਕਰਕੇ ਫੰਡਸ ਨਹੀਂ ਆ ਗਏ ਜਦੋਂ ਆਪਾਂ ਗੱਲ ਕਰਦੇ ਹਾਂ ਫੰਡਸ ਉਹਨਾਂ ਕੋਲ ਆਏ ਅਜੀਬ ਹੁਣ ਉੱਪਰੋਂ ਫੰਡ ਜਿਹੜੇ ਉਹਨਾਂ ਕੋਲ ਆਏ ਨੇ ਕਮਿਸ਼ਨਰ ਸਾਹਿਬ ਨੇ ਵੀ ਦੱਸਦਾ ਕਿ ਪੈਸੇ ਸਾਡੇ ਕੋਲ ਆ ਗਏ ਅਸੀਂ ਤੁਹਾਨੂੰ ਬੰਦੇ ਪ੍ਰੋਵਾਈਡ ਕਰ ਦਿੰਦੇ ਨੇ ਖਾਸ ਕਰਕੇ ਡੀ ਸੀਟਿੰਗ ਵਾਲੇ ਔਰ ਕੂੜੇ ਦਾ ਜਿਹੜਾ ਚੁੱਕਣ ਵਾਲਾ ਜਿਹੜਾ ਟੈਂਡਰ ਹੈ ਪੁਰਾਣੀ ਕੰਪਨੀ ਆਲਮੋਸਟ ਖਤਮ ਹੋ ਚੁੱਕੀ ਹੋਈ ਹੈ ਨਵਾਂ ਟੈਂਡਰ ਇਹਨਾਂ ਲਾਤਾ ਦੋ ਵਾਰੀ ਲਾ ਚੁੱਕੇ ਨੇ ਉਹ ਫਿਰ ਦੋਨੋਂ ਵਾਰੀ ਮੈਚ्योर ਨਹੀਂ ਹੋਇਆ ਮੈਨੂੰ ਉਮੀਦ ਹੈ ਕਿਉਂਕਿ ਸ਼ਹਿਰ ਨੂੰ ਮੁੱਖ ਜਿੱਥੇ ਇੰਟਰਨੈਸ਼ਨਲ ਲੈਵਲ ਦੇ ਲੋਕ ਇੱਥੇ ਮੱਥਾ ਟੇਕਣ ਆਉਂਦੇ ਨੇ ਉਹਦਾ ਇੱਕ ਬੜਾ ਗਲਤ ਮੈਸੇਜ ਆ ਰਿਹਾ ਜਿਹੜਾ ਕਿ ਸ਼ਾਥਾਂ ਦਾ ਗੰਦਗੀ ਦੇ ਟੀਰ ਲੱਗੇ ਨੇ ਸੋ ਮੈਨੂੰ ਉਮੀਦ ਹੈ ਕਿ ਐਰਕਿਓ ਟੈਂਡਰ ਮਚਰ ਕੰਪਰੀਜਨ ਬਥੇਰੀ ਮੀਟਿੰਗ ਹੋਣੀ ਹਾਊਸ ਦੀ ਹਲੇ ਤੱਕ ਨਹੀਂ ਹੈਦਰ ਸੀ ਗੱਲ ਇਹ ਤੇ ਅਸੀਂ ਗੱਲ ਕਰਨਾ ਹੈ ਕਿ ਬੰਦ ਕਮਰੇ ਜੇ ਮੀਟਿੰਗ ਹੋ ਰਹੀ ਪਰ ਡਵੈਲਪਮੈਂਟ ਨਾਮ ਦੀ ਕੋਈ 1% ਚੀਜ਼ ਸ਼ਹਿਰ 'ਚ ਅੱਜ ਨਹੀਂ ਹੈ ਕਦੀ ਵੀ ਚਾਹੇ ਦੂਜੀਆਂ ਸਰਕਾਰਾਂ ਵੀ ਅਸੀਂ ਦੇਖੀ ਹੈ ਬਟ ਇੰਨਾ ਮਾੜਾ ਹਾਲ ਸ਼ਹਿਰ ਦਾ ਨਹੀਂ ਦੇਖਿਆ ਜੋ ਇਹ ਪਿਛਲੇ ਤਿੰਨ ਸਾਲਾਂ 'ਚ ਦੇਖ ਰਿਹਾ ਹਾਂ ਖਾਸ ਕਰਕੇ ਕਰਪਸ਼ਨ ਐਸੂਰੇ ਕਾਰਪੋਰੇਸ਼ਨ ਦੇ ਕਾਰਪੋਰੇਸ਼ਨ ਦੇ ਅਫਸਰਾਂ ਦਾ ਹਾਲ ਮੈਂ ਇਹਨਾਂ ਬਹੁਤ ਮਾੜਾ ਸਿਰਫ ਤੇ ਸਿਰਫ ਪੈਸੇ ਵੱਲ ਮੁਖ ਰੱਖ ਕੇ ਕਰ ਰਹੇ ਨੇ ਲੋਕਾਂ ਦਾ ਕੋਈ ਇਹਨਾਂ ਨੂੰ ਤੇ ਕੋਈ ਫਰਕ ਨਹੀਂ ਇਹਨਾਂ ਨੂੰ ਇਹਨਾਂ ਦੀ ਤਨਖਾਹਾਂ ਮਿਲਦੀਆਂ ਵੀ ਆ ਲੋਕੀ ਸਾਨੂੰ ਪੁੱਛਣ ਆ ਰਹੇ ਨੇ ਜਿਹੜੇ ਲੋਕਾਂ ਦੇ ਚੁਣਵੇਂ ਨਮਾਇੰਦੇ ਲੋਕੀ ਸਾਨੂੰ ਪੁੱਛਣ ਦੇ ਰੋਜ਼ ਕੀ ਕੰਮ ਕਿੱਥੋਂ ਹੁੰਦਾ ਸੋ ਅਗਲੀ ਰਾਜਨੀਤੀ ਕੀ ਰਹੇਗੀ ਬਰਸਾਤ ਅਸਿਰ ਤੇ ਖੜੀ ਹੈ ਦੇਖੋ ਕਮਿਸ਼ਨਰ ਸਾਹਿਬ ਨੇ ਸਾਨੂੰ ਕਿਹਾ ਪਹਿਲੀ ਗੱਲ ਤੇ ਜਿਹੜੀ ਅਸੀਂ ਹਾਊਸ ਦੀ ਮੀਟਿੰਗ ਦੀ ਕਾਲ ਕੀਤੀ ਉਹਨਾਂ ਨੇ ਕਿਹਾ ਨੈਕਸਟ ਵੀਕ ਅਸੀਂ ਅੱਜ ਜਾਂ ਕੱਲ੍ਹ ਤੱਕ ਤੁਹਾਨੂੰ ਡੇਟ ਦੇ ਦਾਂਗੇ ਨਹੀਂ ਫੇਰ ਤੋਂ ਬਾਤ ਇਹਨਾਂ ਨੂੰ ਬਚਾਂਗੇ ਅਸੀਂ ਆਪਣੀ ਆਵਾਜ਼ ਅਸੀਂ ਜਿਹੜੀ ਪ੍ਰੋਟੈਸਟ ਕਰਾਂਗੇ ਜਾਂ ਧਰਨਾ ਲਾਣਾ ਉਸ ਇਲਾਵਾ ਵੀ ਜ਼ੂ ਕਰਾਂਗੇ ਕੌਂਸਲਰ ਹੁੰਦੇ ਰਹਿੰਦੇ ਆ ਜੇ ਜਿੰਨੇ ਵੀ ਕਾਂਗਰਸ ਦੇ ਕੌਂਸਲਰ ਹੈਗੇ ਆ ਜਾਂ ਜਿਹੜੇ ਹੋਰ ਵੀ ਕੋਈ ਕੌਂਸਲਰ ਹੈ ਜਿਨ੍ਹਾਂ ਦੇ ਕੋਈ ਮੰਗ ਹੁੰਦੇ ਆ ਜਿਹੜੇ ਉਹਨਾਂ ਨੂੰ ਲੱਗਦਾ ਕਿ ਬੜੀ ਦੇਰ ਤੋਂ ਕੋਈ ਰਹਿ ਗਈ ਹੈ ਪੂਰੀ ਨਹੀਂ ਹੋਈ ਸੋ ਅਸੀਂ ਟਾਈਮ ਟੂ ਟਾਈਮ ਅਸੀਂ ਇਹਨਾਂ ਦੀ ਮੀਟਿੰਗ ਕਰਕੇ ਤੇ ਆਪਣੇ ਜਿਹੜੇ ਕਮਿਊਨੀਕੇਸ਼ਨ ਗੈਪ ਹੈ ਰਿਜ਼ੋਲਵ ਕਰ ਲੈਣੇ ਉਹਨਾਂ ਦੇ ਸੁਣ ਲੈਣੇ ਉਹਨਾਂ ਦੀ ਪ੍ਰੋਬਲਮਸ ਪਤਾ ਲੱਗ ਜਾਂਦੀਆਂ ਜੋ ਉਹਨਾਂ ਦੇ ਹੱਲ ਪੋਸੀਬਲ ਹੈ ਉਹ ਆਪਾਂ ਕਰਦੇ ਹਾਂ ਕੌ ਕਾਤੇ ਹੋ ਫਿਰ ਕੌਨਸੀ ਹੋਈ ਕੰਮ ਜਿਹੜੇ ਹੋ ਰਹੇ ਨੇ ਮੇਅਰ ਸਾਹਿਬ ਨੇ ਆਲਰੇਡੀ ਕੱਲ ਅਨਾਉਂਸਮੈਂਟ ਕਰਤੀ ਹੈ ਕਿ ਜਿਹੜੀ ਹਾਊਸ ਦੀ ਮੀਟਿੰਗ ਹੈ ਉਹ ਇੱਕ ਹਫਤੇ ਦੇ ਵਿੱਚ ਹੋ ਜੇਗੀ ਜਿਹੜੇ ਉਹ ਕਹਿ ਰਹੇ ਜਿਹੜੇ ਕੰਮ ਬੁੱਕੇ ਹੋਏ ਨੇ ਜਾਂ ਸਰਕ ਕਮਿਸ਼ਨਰੀ ਕਰ ਰਹੇ ਮੇਅਰ ਆਪਣੇ ਵੱਲੋਂ ਜਿਹੜੇ ਉਦਘਾਟਨ ਕਰ ਰਹੇ ਨੇ ਜਾਂ ਉਹ ਕਰ ਨਹੀਂ ਨਹੀਂ ਦੇਖੋ ਅਸੀਂ ਵੀ ਆਰ 1 ਟੀਮ ਜਿਹੜੇ ਸਾਡੇ ਮੇਅਰ ਸਾਹਿਬ ਨੇ ਜਿਹੜੇ ਸਾਡੇ ਸਾਰੇ 85 ਦੇ 85 ਕਾਉਂਸਲਰ ਨੇ ਵੀ ਆਰ 1 ਟੀਮ ਅਸੀਂ ਸਾਰੇ ਜਿਹੜੇ ਸ਼ਹਿਰ ਦੇ ਭਲਾਈ ਲਈ ਇੱਥੇ ਬੈਠੇ ਆਂ ਦੇ ਉਹ ਹੀ ਕੰਮ ਕਰਾਂਗੇ ਸਰ ਕਮਿਸ਼ਨਰ ਸਾਹਿਬ ਕਹਿ ਰਹੇ ਬਾਟਾ ਦੇ ਵਿੱਚ ਸਫਾਈ ਦੀ ਬੜੀ ਮੁਸ਼ਕਲ ਹੈ ਸਫਾਈ ਨਹੀਂ ਹੋ ਰਹੀ ਸਫਾਈ ਦੇ ਨਵੇਂ ਟੈਂਡਰ ਲੱਗੇ ਹੋਏ ਨੇ ਪੁਰਾਣੀ ਕੰਪਨੀ ਜਿਹੜੀ ਹੈ ਉਹ ਉਹਨੇ ਕੰਮ ਛੱਡਣ ਦਾ ਫੈਸਲਾ ਕਰ ਲਿਆ ਜਿਸ ਕਰਕੇ ਨਵੇਂ ਟੈਂਡਰ ਲੱਗੇ ਹੋਏ ਨੇ ਹੋਰ ਮਹੀਨੇ ਡੇਢ ਮਹੀਨੇ ਤੱਕ ਉਹ ਆਪਣਾ ਕੰਮ ਸ਼ੁਰੂ ਕਰ ਦੇਣਗੇ ਸਰ ਕਈ ਵਾਰ ਨਾ ਪਾਪਾ ਜੀ ਪੁਰਾਣੇ ਕਹਿੰਦੇ ਕਿ ਅੱਜੇ ਵੀ ਦੋ ਵਾਰੀ ਉੱਥੇ ਵਿਜ਼ਿਟ ਕਰ ਚੁੱਕੇ ਨੇ ਪਰ ਉਹਦਾ ਕੋਈ ਹੱਲ ਨਹੀਂ ਕੀਤਾ ਗਿਆ ਕੌਣ ਕਹਿ ਰਿਹਾ ਜੀ ਸਰ ਜਿਹੜੇ ਕੰਮ ਤੁਸੀਂ ਤੁਹਾਨੂੰ ਕਿੱਥੇ ਕਿੱਥੇ ਵਿਜ਼ਿਟ ਕਰਦਾ ਹੈ ਜੀ ਦੋ ਵਾਰੀ ਅੱਗੇ ਵੀ ਆ ਚੁੱਕੇ ਨੇ ਤੁਹਾਡੇ ਕੋਲ ਮੈਂ ਜੀ ਉਹ ਇਸ ਤਰ੍ਹਾਂ ਕੀ ਕਾਉਂਸਲਰਾਂ ਦਾ ਕਹਿਣਾ ਹੈ ਕਿ ਅਸੀਂ ਆਪਣਾ ਹੀ ਮੇਅਰ ਬਣਿਆ ਉਹ ਮੇਅਰ ਮੇਅਰ ਮੰਨਦੇ ਨਹੀਂ ਹੈ ਦੇਖੋ ਇਹ ਮੈਂ ਇਹਦੇ ਵਿੱਚ ਕਮੈਂਟ ਨਹੀਂ ਕਰ ਸਕਦਾ ਐਜ਼ ਅ ਕਮਿਸ਼ਨਰ ਕਾਰਪੋਰੇਸ਼ਨ ਵੀ ਆਰ 1 ਫੈਮਿਲੀ ਸਾਡੇ ਮੇਅਰ ਨੇ ਸਾਡੇ ਸੀਨੀਅਰ ਡਿਪਟੀ ਮੇਅਰ ਨੇ ਡਿਪਟੀ ਮੇਅਰ ਨੇ ਤੇ ਵੀ ਹੈਵ 85 ਕਾਉਂਸਲਰਾਂ ਦਾ ਮੇਰਾ ਸਾਡੇ ਰਿਕਾਰਡ ਦੇ ਹਿਸਾਬ ਨਾਲ ਇਹੀ ਇਨਫੋਰਮੇਸ਼ਨ ਹੈ ਤੇ ਇਹੀ ਅਸੀਂ ਕਰ ਰਹੇ ਹਾਂ ਅੱਗੇ ਬਾਰਸ਼ ਦਾ ਮੌਸਮ ਆ ਰਿਹਾ ਉਹਨਾਂ ਦਾ ਕਹਿਣ ਕਿ ਅੱਗੇ ਕੀ ਤਿਆਰੀ ਕੀਤੀ ਗਈ ਹੈ ਸਾਡੇ ਡੇਸਿਲਟਿੰਗ ਦੇ ਟੈਂਡਰ ਲਗਾਤਾਰ ਚੱਲ ਰਹੇ ਨੇ ਚਾਰ ਡੇਸਿਲਟਿੰਗ ਮਸ਼ੀਨਾਂ ਨੇ ਜਿਹੜੀਆਂ ਦਿਨ ਰਾਤ ਚੱਲ ਰਹੀਆਂ ਨੇ ਮੇਰੇ ਕੋਲ ਉਹਨਾਂ ਦੀ ਪ੍ਰੋਗਰੈਸ ਰਿਪੋਰਟ ਆਂਦੀ ਹੈ ਮੈਂ ਉਹਨਾਂ ਨੂੰ ਆਪ ਮੋਨਿਟਰ ਕਰ ਰਿਹਾ ਹਾਂ ਜਿਹੜਾ ਵੀ ਮੌਨਸੂਨ ਤੋਂ ਪਹਿਲਾਂ ਪਹਿਲਾਂ ਜੇ ਜੋ ਰਹਿ ਗਿਆ ਜਿੰਨਾ ਮੈਕਸਿਮਮ ਹੋ ਸਕਦਾ ਹੈ ਉਹ ਅਸੀਂ ਕਵਰ ਕਰਾਂਗੇ